ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤਿਆਰ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਵਰ ਕਰਦੇ ਪਏ ਹਾਂ। ਪਿੰਡ ਵੀਰਾਂ ਦਾ ਹੈਗਾ ਸਾਂਦਰੀ ਮਾਜਰਾ, ਸਾਂਦਰੀ ਮਾਜਰਾ ਬਾਈਆਂ ਦਾ ਪਿੰਡ ਆ। ਅਠਾਨਵੇਂ ਸੱਤ ਸੌ ਵੀਹ ਸਤਾਨਵੇਂ ਅੱਠ ਚੁਹੱਤਰ, ਅਠਾਨਵੇਂ ਸੱਤ ਸੌ ਵੀਹ ਸਤਾਨਵੇਂ ਅੱਠ ਸੌ ਚੁਹੱਤਰ ਬਾਈਆਂ ਦਾ ਮੋਬਾਈਲ ਨੰਬਰ ਆ। ਜੋ ਆਪਾਂ ਸਕਰੀਨ ਤੇ ਵਹਿੜ ਦੇਖਦੇ ਪਏ ਆ, ਇਹ ਸੂਈ ਹੋਈ ਆ। ਸੂਈ ਨੂੰ ਅੱਜ ਇਸ ਨੂੰ ਸੋਲਾਂ ਦਿਨ ਹੋ ਚੁੱਕੇ ਹੈਗੇ ਤੇ ਪੂਰਾ ਨੈਟ ਵੀਰ ਕਹਿੰਦੇ ਸਤਾਰਾਂ ਲੀਟਰ, ਪਰ ਸੋਲਾਂ ਮੰਨ ਕੇ ਚੱਲੇ ਵੀ ਅੱਠ ਲੀਟਰ ਟਾਈਮ ਦਾ ਦੁੱਧ ਜਮਾ ਇਹਦੇ ਥੱਲੇ ਹਾਜ਼ਰ ਆ। ਦੂਜਾ ਸੂਆ ਵਹਿੜ ਸੂਈ ਆ, ਸੋਲਾਂ ਦਿਨ ਹੋ ਚੁੱਕੇ ਆ ਸੂਈ ਨੂੰ। ਉਹ ਬੱਚਾ ਦੇਖ ਸਕਦੇ ਹੋ ਨਾਲ ਖੜਾ ਹੈਗਾ। ਤੇ ਪਹਿਲੇ ਸੂਏ ਵੀਰ ਕਹਿੰਦਾ ਵੀਹ ਲੀਟਰ ਦੁੱਧ ਆਪਾਂ ਇਹਦਾ ਚੋਇਆ ਹੋਇਆ ਹੈਗਾ। ਥਣ ਦੇਖੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਬਿੱਥੀ ਤੇ। ਤੇ ਆ ਬੱਚਾ ਦੇਖ ਸਕਦੇ ਹੋ ਇਹਦੇ ਪਿੱਛੇ ਬੱਚਾ ਨਾਲ ਆ ਜਮਾ। ਸੂਈ ਸਵਾਈ ਆ, ਘਰੇ ਵੀਰ ਕਹਿੰਦਾ ਆਪਣੇ ਸੂਈ ਆ। ਪਿਛਲਾ ਸੂਆ ਦੁੱਧ ਵੀ ਘਰ ਇਹਦਾ ਪੀਤਾ ਵਾ। ਵੀਹ ਲੀਟਰ ਦੁੱਧ ਪਿਛਲੇ ਸੂਏ ਨੇ ਦਿੱਤਾ, ਐਤਕੀ ਬਾਈ ਲੀਟਰ ਮੰਨ ਕੇ ਪਰਚੇਸ ਕਰ ਸਕਦੇ ਹੋ। ਚੰਗੀ ਕੇਅਰ ਕਰੋਗੇ, ਮੌਸਮ ਠੰਡਾ ਹੋ ਗਿਆ ਤਾਂ ਬਾਈ ਲੀਟਰ, ਪਰ ਬੇਸ਼ੱਕ ਤੁਸੀਂ ਵੀਹ ਮੰਨ ਕੇ ਖਰੀਦ ਲਿਓ, ਦੁੱਧ ਵੀਹ ਤੋਂ ਪਾਰ ਪਾ ਦੂਗੀ। ਇਸ ਵਕਤ ਸੋਲਾਂ ਲੀਟਰ ਦੁੱਧ ਮਿਣਨ ਵਾਲਾ ਨੈਟੇ ਥੱਲੇ ਹਾਜ਼ਰ ਆ। ਮੋਬਾਈਲ ਨੰਬਰ ਵੀਰ ਦਾ ਹੈਗਾ ਅਠਾਨਵੇਂ ਸੱਤ ਸੌ ਵੀਹ ਸਤਾਨਵੇਂ ਅੱਠ ਚੁਹੱਤਰ। ਏਰੀਆ ਸ੍ਰੀ ਫਤਿਹਗੜ੍ਹ ਸਾਹਿਬ ਪਏਗਾ, ਸਰਹੰਦ ਏਰੀਆ ਆ ਗਿਆ। ਸਾਂਦਰੀ ਮਾਜਰਾ ਬਾਈਆਂ ਦਾ ਪਿੰਡ ਆ। ਮੁੱਲ ਹੈਗਾ ਬੈੜ ਦਾ ਸਿਰਫ ਪੰਜਾਹ ਹਜ਼ਾਰ ਰੁਪਈਆ, ਸਿਰਫ ਪੰਜਾਹ ਹਜ਼ਾਰ ਰੁਪਈਆ ਮੁੱਲ ਆ। ਇਹਦੇ ਵਿੱਚੋਂ ਥੋੜਾ ਮਾਨਤਾਨ ਹੋਊ, ਜ਼ਿਆਦਾ ਹੋਣਾ ਕੋਈ ਨਹੀਂ ਵੀਰ, ਐਵੇਂ ਪੈਂਤੀ ਤੀਹ ਦਾ ਫਾਇਦਾ ਕੋਈ ਨਹੀਂ, ਚਾਲੀ ਲੈ ਲਾ, ਬਿਆਲੀ ਲੈ ਲਾ। ਵੀਰ ਕਹਿੰਦਾ ਪੰਜਾਹ ਹਜ਼ਾਰ ਦੇ ਵਿੱਚੋਂ ਥੋੜਾ ਘਣਾ ਮਾਨਤਾਨ ਹੋਊਗਾ। ਸੋ ਵੀਡੀਓ ਇਸ ਵਕਤ ਚਵਾਈ ਹੋਣ ਤੋਂ ਦੋ ਘੰਟੇ ਬਾਅਦ ਦੀ ਬਣੀ ਹੋਈ ਹੈ। ਸੋ ਵੀਡੀਓ ਬਣੀ ਹੈਗੀ ਟਾਈਮ ਇਹ ਸਾਢੇ ਦਸ ਵਜੇ, ਸਵੇਰੇ ਸਾਢੇ ਛੇ ਸੱਤ ਵਜੇ ਵੀਰ ਚਵਾਈ ਹੋ ਜਾਂਦੀ ਆ, ਉਸ ਹਿਸਾਬ ਨਾਲ ਉਹਨੂੰ ਗੈਸ ਕਰ ਸਕਦੇ ਹੋ। ਤੇ ਕੱਦ ਕਾਠ ਚੰਗਾ, ਨਿਆਣਾ ਵਗੈਰਾ ਵਧੀਆ ਪਾਉਂਦੀ ਆ, ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ। ਸੋ ਦੂਜਾ ਸੂਆ ਸੂਈ ਸਵਾਈ, ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਕੋਲ ਜਾ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਘਰੇਲੂ ਆਪਾਂ ਤੁਹਾਨੂੰ ਵਹਿੜ ਦਿਖਾ ਚੁੱਕੇ ਆ। ਪਿੰਡ ਸਾਂਦਰੀ ਮਾਜਰਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈ ਜਾਂਦਾ ਹੈਗਾ, ਸਰਹੰਦ ਜਿਹਨੂੰ ਕਹਿ ਦਿੰਦੇ ਆਪਾਂ। ਕੀਮਤ ਪੰਜਾਹ ਹਜ਼ਾਰ ਰੁਪਈਆ, ਥੋੜਾ ਬਹੁਤਾ ਮਾਨਤਾਨ ਹੋ ਜੂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।